ਪੈਸਿਆਂ ਦੇ ਲੈਣ ਦੇਣ ਦੇ ਰੌਲੇ ਨੂੰ ਲੈ ਕੇ ਅਤੇ ਮਜ਼ਦੂਰਾਂ ਉੱਪਰ ਦਰਜ ਮੁਕੱਦਮਾ ਰੱਦ ਕਰਵਾਉਣ ਲਈ ਬਠਿੰਡਾ ਜ਼ਿਲ੍ਹੇ ਦੇ ਪਿੰਡ ਪੱਕਾ ਕਲਾਂ ਵਿਖੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਭੱਠਾ ਮਾਲਕ ਵਿਰੁੱਧ ਧਰਨਾ ਲਗਾਇਆ ਗਿਆ। ਇਸ ਮੌਕੇ ਧਰਨਾਕਾਰੀਆਂ ਨੇ ਭੱਠਾ ਮਾਲਕ ਵਿਰੁੱਧ ਜ਼ਬਰਦਸਤ ਨਾਅਰੇਬਾਜ਼ੀ ਕਰਦਿਆਂ ਮਜ਼ਦੂਰਾਂ ਉੱਪਰ ਦਰਜ ਮੁਕੱਦਮਾ ਰੱਦ ਕਰਨ ਅਤੇ ਉਹਨਾਂ ਦੀ ਬਣਦੀ ਮਜ਼ਦੂਰੀ ਦੀ ਰਕਮ ਲਗਭਗ ਨੌਂ ਲੱਖ ਰੁਪਏ ਦੇਣ ਦੀ ਮੰਗ ਕੀਤੀ। ਭੱਠਾ ਮਜ਼ਦੂਰ ਲੀਲੂ ਰਾਮ ਅਤੇ ਮਿੱਠੂ ਸਿੰਘ ਨੇ ਦੱਸਿਆ ਕਿ ਅਸੀਂ ਭੱਠੇ ਤੇ ਲਗਭਗ ਸੱਤ ਮਹੀਨੇ ਕੱਚੀ ਭਰਾਈ ਦਾ ਕੰਮ ਕੀਤਾ ਸੀ, ਜਿਸ ਦਾ ਅਜੇ ਤੱਕ ਸਾਡਾ ਕੋਈ ਹਿਸਾਬ ਕਿਤਾਬ ਨਹੀਂ ਹੋਇਆ। ਉਲਟਾ ਸਾਡੇ ਤੇ ਭੱਠਾ ਮਾਲਕ ਨੇ ਝੂਠਾ ਮੁਕੱਦਮਾ ਦਰਜ ਕਰਵਾ ਦਿੱਤਾ। ਉਹਨਾਂ ਭੱਠਾ ਮਾਲਕ ਉੱਪਰ ਸਾਜ਼ਿਸ਼ ਤਹਿਤ ਉਹਨਾਂ ਦੇ ਟਰੈਕਟਰ ਅਤੇ ਹੋਰ ਸਮਾਨ ਇੱਧਰ-ਉੱਧਰ ਕਰਨ ਦੇ ਦੋਸ਼ ਵੀ ਲਗਾਏ। ਇਸ ਮੌਕੇ ਭੱਠਾ ਭੱਠੇ ਦੇ ਕਰਤਾ ਧਰਤਾ ਸਤੀਸ਼ ਕੁਮਾਰ ਨੇ ਧਰਨਾਕਾਰੀਆਂ ਵੱਲੋਂ ਲਗਾਏ ਦੋਸ਼ਾਂ ਨੂੰ ਸਿਰੇ ਤੋਂ ਨਕਾਰਦਿਆਂ ਕਿਹਾ ਕਿ ਇਹ ਮਾਮਲਾ ਦੋ ਹਜ਼ਾਰ ਤੇਈ ਦਾ ਹੈ। ਅਸੀਂ ਦੂਜੇ ਮਜ਼ਦੂਰਾਂ ਦੀ ਤਰ੍ਹਾਂ ਉਕਤ ਮਜ਼ਦੂਰਾਂ ਦਾ ਵੀ ਹਿਸਾਬ ਕਿਤਾਬ ਕਰ ਦਿੱਤਾ ਸੀ। ਹਿਸਾਬ ਕਿਤਾਬ ਕਰਨ ਦੇ ਬਾਵਜੂਦ ਵੀ ਮਜ਼ਦੂਰਾਂ ਨੇ ਹਿਸਾਬ ਕਿਤਾਬ ਵਿੱਚ ਫਰਕ ਹੋਣ ਦੇ ਝੂਠੇ ਦੋਸ਼ ਲਗਾਏ ਅਤੇ ਸਾਡੇ ਉੱਪਰ ਇੱਟਾਂ ਰੋੜਿਆਂ ਨਾਲ ਹਮਲਾ ਕਰ ਦਿੱਤਾ ਸੀ, ਜਿਸ ਦੀ ਥਾਣਾ ਸੰਗਤ ਵਿਖੇ ਬਕਾਇਦਾ ਰਿਪੋਰਟ ਦਰਜ ਕਰਵਾਈ ਗਈ ਹੈ। ਭੱਠਾ ਮਾਲਕ ਨੇ ਵੀ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਪਾਸੋਂ ਇਨਸਾਫ ਦਿਵਾਉਣ ਦੀ ਮੰਗ ਕਰਦਿਆਂ ਕਿਹਾ ਕਿ ਜੇਕਰ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈ ਤਾਂ ਇਸ ਦੇ ਜ਼ਿੰਮੇਵਾਰ ਉਕਤ ਵਿਅਕਤੀ ਹੋਣਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਪੰਜਾਬ ਖੇਤ ਮਜ਼ਦੂਰ ਜਥੇਬੰਦੀ ਜਿੰਦਾਬਾਦ, ਕਿਸਾਨਾਂ ਮਜ਼ਦੂਰਾਂ ਮੁਲਾਜ਼ਮਾਂ ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਕੀ ਕਰਨਗੇ ਜੇਲ੍ਹਾਂ ਥਾਣੇ, ਸਰਕਾਰਾਂ ਤੇ ਨਾ ਝਾਕ ਕਰੋ।
ਮੇਰਾ ਨਾਮ ਜਗਸੀਰ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਅੱਜ ਦਾ ਮਸਲਾ ਕੀ ਮਸਲਾ ਹੈ?
ਇਹ ਜਿਹੜਾ ਭੱਠਾ ਮਾਲਕ ਮਜ਼ਦੂਰਾਂ ਨੇ ਇੱਥੇ ਕੱਚੀ ਇੱਟਾਂ ਦੀ ਟਰੈਕਟਰ ਨਾਲ ਭਰਾਈ ਕੀਤੀ ਸੀ, ਲੇਬਰ ਦਾ ਕੰਮ ਕੀਤਾ ਸੀ, ਉਹਨਾਂ ਦਾ ਟਰੈਕਟਰ ਦੋ ਖੁਰਦ ਮੁਰਦ ਕਰਤੇ ਤੇ ਜਿਹੜਾ ਪੈਸੇ ਸੀ ਉਹ ਵੀ ਨਹੀਂ ਦਿੱਤਾ ਧੇਲਾ। ਤਾਂ ਡਰਾ ਧਮਕਾ ਕੇ ਇਹਨਾਂ ਨੂੰ ਡਰਾਉਂਦਾ ਧਮਕਾਉਂਦਾ ਲਗਾਤਾਰ ਇੱਥੋਂ ਦਾ ਜਿਹੜਾ ਭੱਠਾ ਮਾਲਕ ਆ, ਤੇ ਉੱਤੋਂ ਦਾਬ ਨਾਲ ਇਹਨਾਂ ਦੀ ਪਿੱਠ ਤੇ ਜਿਹੜਾ ਭੱਠੇ ਮਾਲਕਾਂ ਦੇ ਮੰਤਰੀ ਖੜੇ ਆ ਸੈਂਟਰ ਦੇ, ਤੇ ਪ੍ਰਸ਼ਾਸਨ ਕਹਿੰਦੇ ਸਾਡੀ ਜੇਲ੍ਹ 'ਚ ਆ, ਕੋਈ ਕਾਰਵਾਈ ਨਹੀਂ ਕਰਾ ਸਕਦੇ। ਇਹਨਾਂ ਨਾਲ ਗੱਲਬਾਤ 'ਚ ਬੈਠਣਾ, ਪਹਿਲਾਂ ਵੀ ਗੱਲਬਾਤ 'ਚ ਦੋ ਤਿੰਨ ਵਾਰੀ ਬੈਠੇ ਆ, ਨਾ ਤਾਂ ਇਹ ਹਿਸਾਬ ਕਿਤਾਬ ਲੈ ਕੇ ਆਏ ਆ ਤੇ ਨਾ ਕੋਈ ਨਿਆਂ ਦਿੱਤਾ ਇਹਨਾਂ ਨੇ। ਤਾਂ ਕਰਕੇ ਅੱਜ ਮਜਬੂਰਨ ਬਸ ਅੱਜ ਸੰਕੇਤਕ ਧਰਨਾ ਦੇ ਕੇ ਆਏ ਆ। ਤੇ ਜਿਹਨੂੰ ਅਸੀਂ ਕਹਿੰਦੇ ਆ ਇਹ ਕੰਧ ਤੇ ਲਿਖਿਆ ਜਿਹੜਾ ਮਾਲਕਾ ਭੱਠੇ ਦਾ, ਇਹ ਕੰਧ ਤੇ ਲਿਖਿਆ ਪੜ੍ਹ ਲਏ ਤੇ ਆਉਣ ਵਾਲੇ ਸਮੇਂ 'ਚ ਤਿਆਰੀ ਕਰਕੇ ਆਵਾਂਗੇ, ਤਿਆਰੀ ਕਰਕੇ ਆਵਾਂਗੇ ਤੇ ਜਿਹੜਾ ਪਾਈ ਪਾਈ ਦਾ ਹਿਸਾਬ ਆ ਉਹ ਮਜ਼ਦੂਰਾਂ ਨੂੰ ਦਵਾਵਾਂਗੇ।
ਨਹੀਂ ਕਰਨੀ। ਆਪਾਂ ਰਹਿਣਾ।
ਤੇ ਜਾਂ ਉਹ ਜਿਹੜਾ ਪ੍ਰਸ਼ਾਸਨ ਆ ਇਹਦੀ ਪਿੱਠ ਤੇ ਖੜਾ ਇਹਨਾਂ ਦੇ ਭੱਠੇ ਮਾਲਕਾਂ ਦੇ, ਤੇ ਜਾਂ ਸਾਨੂੰ ਫੜ ਕੇ ਅੰਦਰ ਕਰਦੇ, ਤੇ ਨਹੀਂ ਇਹਨਾਂ ਦੇ ਹਰ ਹਾਲਤ ਭੱਠਾ ਜਿੰਨਾ ਚਿਰ ਮਜ਼ਦੂਰਾਂ ਨੂੰ ਪੈਸੇ ਨਹੀਂ ਦਿੰਦੇ ਚੱਲਣ ਚੁੱਲਣ ਨਹੀਂ ਦਿੰਦੇ। ਇਹ ਕੰਧ ਤੇ ਲਿਖਿਆ ਇੱਥੋਂ ਦਾ ਜਿਹੜਾ ਭੱਠਾ ਮਾਲਕ ਆ, ਪੜ੍ਹ ਲੈ।
ਆ ਮੈਂ ਰਾਮ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੰਗਤ ਬਲਾਕ ਦਾ ਸੀਨੀਅਰ ਮੀਤ ਪ੍ਰਧਾਨ। ਅੱਜ ਜਿਹੜਾ ਮਸਲਾ ਹੈਗਾ ਭੱਠੇ ਤੇ ਸਾਡੀ ਆਉਣ ਦੀ ਕਿਉਂ ਮਜਬੂਰੀ ਬਣੀ, ਇਹ ਅ, ਗਿੱਦੜਬਾਹੇ ਦੇ ਮਜ਼ਦੂਰਾਂ ਨੇ ਤੇ ਭੂਤਗੜ੍ਹ ਦੇ ਮਜ਼ਦੂਰਾਂ ਨੇ ਭੱਠੇ ਤੇ ਕੱਚੀ ਭਰਾਈ ਦਾ ਕੰਮ ਕੀਤਾ ਸੀਗਾ। ਉਹ ਲਗਾਤਾਰ ਆਪਦੀ ਮਿਹਨਤ ਕਰਦੇ ਰਹੇ ਦਿਨ ਰਾਤ, ਪਰ ਜਦੋਂ ਭੱਠਾ ਬੰਦ ਹੋਇਆ ਇਹਨਾਂ ਨੇ ਕਿਹਾ ਵੀ ਸਾਡਾ ਹਿਸਾਬ ਜਿਹੜਾ ਬਾਬੂ ਜੀ ਉਹ ਕਰ ਦਿਓ। ਬਾਬੂ ਜੀ ਨੇ ਕਿਹਾ ਵੀ ਅੱਜ ਜਿਹੜਾ ਤੁਹਾਡਾ ਹਿਸਾਬ ਹਲੇ ਨਹੀਂ ਹੋ ਰਿਹਾ, ਹਫ਼ਤਾ ਖੜ੍ਹ ਜਾਓ, ਕਿਹੜਾ ਥੱਲੇ ਦੂਜਿਆਂ ਦਾ ਹਿਸਾਬ ਕਰ ਦਈਏ, ਫਿਰ ਤੁਹਾਡਾ ਹਿਸਾਬ ਕਰਾਂਗੇ। ਇਹਨਾਂ ਦੇ ਚਾਰ ਟਰੈਕਟਰ ਇੱਥੇ ਕੰਮ ਕਰਦੇ ਸੀਗੇ, ਇੱਕ ਟਰੈਕਟਰ ਇਹ ਲੈ ਗਏ, ਤਿੰਨ ਟਰੈਕਟਰ ਇੱਥੇ ਛੱਡ ਗਏ। ਉਦੋਂ ਬਾਅਦ ਪੰਜ ਚਾਰ ਦਿਨਾਂ ਬਾਅਦ ਇੱਥੋਂ ਫੋਨ ਜਾਂਦਾ ਵੀ ਤੁਹਾਡੇ ਟਰੈਕਟਰ ਜਿਹੜੇ ਚੋਰੀ ਹੋ ਗਏ। ਇਹਨਾਂ ਨੇ ਸੋਚਿਆ ਵੀ ਯਾਰ ਐਂ ਚੋਰੀ ਕਿਵੇਂ ਹੋਵੇ। ਇਹਨਾਂ ਨੇ ਆ ਕੇ ਪੜਤਾਲ ਕਰੀ, ਇਹਨਾਂ ਨੂੰ ਕੁਛ ਨਹੀਂ ਲੱਭਿਆ। ਇਹਨਾਂ ਨੇ ਸੰਗਤ ਥਾਣੇ ਦਰਖਾਸਤ ਲਿਖਾਈ, ਉੱਥੋਂ ਵੀ ਕੁਛ ਨਾ ਪੱਲੇ ਪਿਆ ਇਹਨਾਂ ਦੇ। ਇਹ ਉਦੋਂ ਬਾਅਦ ਐਸਐਸਪੀ ਨੂੰ ਮਿਲੇ, ਡੀਸੀ ਨੂੰ ਮਿਲੇ, ਡਿਪਟੀ ਨੂੰ ਮਿਲੇ, ਸਾਰੇ ਥਾਈਂ ਮਿਲ ਕੇ ਇਹਨਾਂ ਦੇ ਪੱਲੇ ਨਹੀਂ ਪਿਆ। ਹਫ਼ਤੇ ਦਾ ਟਾਈਮ ਦੇ ਕੇ ਮੋੜਤਾ ਐਸਐਸਪੀ ਸਾਹਿਬ ਨੇ। ਉਦੋਂ ਬਾਅਦ ਕਿਹਾ ਵੀ ਯਾਰ ਹਫ਼ਤੇ ਨੂੰ ਜਦੋਂ ਇਹ ਆਏ, ਇਹਨਾਂ ਨੂੰ ਕਿਹਾ, ਪੁੱਛਿਆ ਵੀ ਦੱਸੋ ਜੀ ਸਾਡਾ ਕੀ ਬਣਿਆ, ਉਹ ਕਹਿੰਦੇ ਹਲੇ ਤਾਂ ਕੋਈ ਪੜਤਾਲ ਨਹੀਂ ਹੋ ਰਹੀ। ਇਹਨਾਂ ਨੇ ਮਜਬੂਰੀ ਬਸ ਜਦੋਂ ਕਿਹਾ ਵੀ ਜੇ ਸਾਡੀ ਆਹ ਪੜਤਾਲ ਨਹੀਂ, ਸਾਡੀ ਕਿਰਤ ਵੀ ਗਈ, ਸਾਡੇ ਸਾਧਨ ਸਾਧਨ ਵੀ ਕਮਾਈ ਵਾਲੇ ਗਏ, ਸਾਨੂੰ ਮਜਬੂਰੀ ਬਸ ਸਪਰੇਅ ਪੀ ਕੇ ਮਰਨਾ ਪਊ ਭੱਠੇ ਤੇ। ਜਦੋਂ ਆਹ ਗੱਲ ਕਹੀ ਇਹਨਾਂ ਨੇ, ਫਿਰ ਇਹਨਾਂ ਨੂੰ ਕਿਹਾ ਵੀ ਤੁਸੀਂ ਚਾਰ ਦਿਨ ਜਦ ਸਾਨੂੰ ਹੋਰ ਟਾਈਮ ਦਿਓ। ਚਾਰ ਦਿਨਾਂ ਬਾਅਦ ਫੋਨ ਜਾਂਦਾ, ਜਦੋਂ ਵਗ ਜਾਂਦਾ ਆਪਦਾ ਮੁੜ ਕੇ ਪਿੰਡ ਨੂੰ, ਮਗਰੋਂ ਫੋਨ ਜਾਂਦਾ ਵੀ ਤੁਹਾਡੇ ਟਰੈਕਟਰ ਆ ਜਿਹੜੇ ਹੁਣ ਨਿਰੰਕਾਰੀ ਭਵਨ 'ਚ ਖੜੇ ਆ, ਉੱਥੋਂ ਲੈ ਜਾਓ। ਇਹ ਕਹਿੰਦੇ ਵੀ ਸਾਡੇ ਟਰੈਕਟਰ ਉੱਥੇ ਕਿਵੇਂ ਆ ਗਏ, ਅਸੀਂ ਭੱਠੇ ਤੇ ਖਲਿਆਰ ਕੇ ਆਏ ਆ, ਨਿਰੰਕਾਰੀ ਭਵਨ 'ਚ ਕਿਵੇਂ ਆ ਗਏ? ਪਰ ਫਿਰ ਵੀ ਆਉਂਦੇ ਨਾ, ਇਹ ਸੰਗਤ ਥਾਣੇ ਨਾਲ ਤਾਲਮੇਲ ਕਰਦੇ ਆ, ਪਰ ਸੰਗਤ ਥਾਣੇ ਵਾਲੇ ਕਹਿੰਦੇ ਜੇ ਤੁਸੀਂ ਟਰੈਕਟਰ ਲੈ ਜਾਓ, ਤੁਹਾਡਾ ਗੱਲ ਨਿਬੜੀ ਨਿਬੜਾਈ। ਇਹ ਕਹਿੰਦੇ ਨਹੀਂ ਜੀ, ਅਸੀਂ ਕਿਵੇਂ ਲੈ ਜਾਈਏ, ਇੱਥੇ ਚਾਰ ਬੰਦੇ ਖਲਿਆਰੇ ਹੋਣ ਉਹਨਾਂ ਦੇ, ਸਾਡੇ ਉੱਪਰ ਕੁੱਟਮਾਰ ਕਰਨ ਤਾਂ ਅਸੀਂ ਆਪਦੀ ਜਾਨ ਵੀ ਬਚ- ਬਚਾਉਣੀ ਆ, ਤੁਸੀਂ ਆਓ, ਤੁਸੀਂ ਰੱਖਿਆ ਵਾਸਤੇ ਆ, ਲੋਕਾਂ ਦੀ ਵਾਸਤੇ। ਪਰ ਉਹ ਫੇਰ ਮਜਬੂਰੀ ਬਸ ਆਏ, ਆ ਕੇ ਉਹਨਾਂ ਨੇ ਫੇਰ ਉਲਝਾਉਣ ਦੀ ਕੋਸ਼ਿਸ਼ ਕੀਤੀ ਵੀ ਯਾਰ ਤੁਸੀਂ ਟਰੈਕਟਰ ਜੇ ਇਹਨਾਂ ਦੇ ਪਰਚਾ ਕਰਾਉਣਾ ਭੱਠੇ ਵਾਲਿਆਂ ਤੇ, ਦਿਨੇਸ਼ ਕੁਮਾਰ ਤੇ ਤੇ ਨਰ- ਅਹ ਸਤੀ- ਸਤੀਸ਼ ਕੁਮਾਰ ਤੇ ਜੇ ਪਰਚਾ ਕਰਾਉਣਾ, ਫਿਰ ਤੁਸੀਂ ਆਪਦੇ ਟਰੈਕਟਰਾਂ ਦੀਆਂ ਕਾਪੀਆਂ ਲਓ, ਉਹਨਾਂ ਦੀਆਂ ਜ਼ਮਾਨਤਾਂ ਹੋਣਗੀਆਂ। ਇੱਧਰ ਪਤਾ ਹੀ ਆ ਵੀ ਕਿਸਾਨਾਂ ਮਜ਼ਦੂਰਾਂ ਕੋਲੇ ਕਿਹੜੇ ਟਰੈਕਟਰਾਂ ਦੀਆਂ ਕਾਪੀਆਂ ਹੁੰਦੀਆਂ, ਉਹ ਤਾਂ ਐਫੀਡੇਵਿਟਾਂ ਤੇ ਹੁੰਦੇ ਆ। ਉਹ ਮਜਬੂਰੀ ਬਸੋਂ ਇਹਨਾਂ ਨੂੰ ਉਸ ਗੱਲ ਦਾ ਆਪਦੀ ਤੋਂ ਚੁੱਪ ਕਰਨਾ ਪਿਆ। ਉਹਨਾਂ ਨਾਲ ਸਹਿਮਤੀ ਜਤਾ ਕੇ ਪ- ਪ੍ਰਸ਼ਾਸਨ ਨਾਲ ਤੇ ਉਹ ਟਰੈਕਟਰ ਆਪਦੇ ਉਹ ਲੈ ਗਏ। ਉਦੋਂ ਬਾਅਦ ਇਹ ਭੱਠੇ ਵਾਲੇ ਤੇ ਪ੍ਰਸ਼ਾਸਨ ਆਪਦੀ ਜਿਹੜੀ ਉਹ ਵਿਉਂਤਬੰਦੀ ਬਣਾ ਕੇ ਇਹਨਾਂ ਤੇ ਪਰਚਾ ਇਲਜ਼ਾਮ ਲਾਉਂਦੇ ਨੇ ਵੀ ਸਾਡੀ ਕਾਰ ਦੀ ਭੰਨ ਤੋੜ ਕਰਤੀ, ਸਾਡੀਆਂ ਦੋ ਚੈਨੀਆਂ ਖੋਹ ਕੇ ਲੈ ਗਏ, ਸੱਠ ਹਜ਼ਾਰ ਰੁਪਇਆ ਭੱਠੇ ਤੋਂ ਅਸੀਂ ਰਿਕਵਰੀ ਕਰਾ ਕੇ ਲਿਆਏ ਸੀਗੇ, ਉਹ ਸਾਡੇ ਲੁੱਟ ਕੇ ਲੈ ਗਏ। ਉਹ ਪਰਚੇ ਦੇ ਤਹਿਤ ਅੱਜ ਵੀ ਇਹਨਾਂ ਦੇ ਉੱਤੇ ਜਿਹੜਾ ਤਿੰਨ ਸਾਲ ਹੋ ਗਏ ਮਜ਼ਦੂਰਾਂ ਤੇ ਉਹ ਪਰਚਾ ਜਿਹੜਾ ਚੱਲੀ ਜਾਂਦਾ, ਇਹਨਾਂ ਦਾ ਧੱਕਾ ਹੋਇਆ। ਚਲੋ ਅੱਡ ਅੱਡ ਤਿੰਨ ਸਾਲਾਂ 'ਚ ਇਹ ਅੱਡ ਅੱਡ ਗਏ ਤੇ ਹੁੰਦਾ ਹੀ ਅਗਲੇ ਦਾ ਵੀ ਯਾਰ ਕਿਸੇ ਸਰਪੰਚ ਕੋਲੇ ਜਾਈਏ, ਕਿਸੇ ਸਿਆਸੀ ਪਾਰਟੀ ਕੋਲੇ ਜਾਈਏ, ਉਹ ਸਾਰੇ ਪਾਸੇ ਜਦੋਂ ਇਨਸਾਫ ਨਾ ਮਿਲਿਆ, ਇੱਧਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕੋਲੇ ਆਏ। ਇਹ ਸੂਬੇ ਦੇ ਪ੍ਰਧਾਨ ਆ ਸਾਡੇ ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਦਾ ਸੰਗਰੂਰ ਦੇ ਵਿੱਚ ਹੈਗਾ।
ਉਹਨਾਂ ਕੋਲ ਆਏ, ਉਹਨਾਂ ਤੱਕ ਪਹੁੰਚ ਕਰੀ, ਪ੍ਰਧਾਨ ਜੀ ਅਸੀਂ ਜਮਾਂ ਲੁੱਟੇ ਪੱਟੇ ਗਏ, ਜਿਹੜੀ ਲੇਬਰ ਤੇ ਕੰਮ ਕਰਦੇ ਉਹਨਾਂ ਨੇ ਸਾਥੋਂ ਪੈਸੇ ਮੰਗਦੇ ਆ, ਸਾਡਾ ਜਮਾਂ ਝੋਲੀ ਝੁੱਗਾ ਵਿਕ ਚੁੱਕਿਆ ਜਿਹੜਾ, ਤੇ ਸਾਨੂੰ ਇਨਸਾਫ ਦਿਵਾਓ। ਉਹਨਾਂ ਨੇ ਇਧਰ ਜ਼ਿਲ੍ਹਾ ਕਮੇਟੀ ਨਾਲ ਬਠਿੰਡੇ ਵਾਲੀ ਨਾਲ ਤਾਲਮੇਲ ਕੀਤਾ, ਬਠਿੰਡਾ ਜ਼ਿਲ੍ਹਾ ਕਮੇਟੀ ਨੇ ਸੰਗਤ ਬਲਾਕ ਨਾਲ ਤਾਲਮੇਲ ਕੀਤਾ ਕਰਕੇ ਅਸੀਂ ਪੂਰੀ ਪੜਤਾਲ ਕਰੀ। ਅਸੀਂ ਭੂਤਗੜ੍ਹ ਤੋਂ ਵੀ ਪੜਤਾਲ ਕਰੀ ਆ, ਅਸੀਂ ਗਿੱਦੜਬਾਹੇ ਤੋਂ ਵੀ ਪੜਤਾਲ ਕਰੀ ਆ ਵੀ ਮਜ਼ਦੂਰ ਤਾਂ ਨਹੀਂ ਕਿਤੇ ਝੂਠ ਮਾਰ ਰਹੇ, ਵੀ ਯਾਰ ਗੱਲ ਕੀ ਹੈ, ਕਿਵੇਂ ਹੈਗੀ। ਉਹ ਪੂਰੀ ਪੜਤਾਲ ਕਰਕੇ ਤੇ ਇੱਧਰੋਂ ਸਾਡਾ ਇਹਨਾਂ ਨਾਲ ਵੀ ਤਾਲਮੇਲ ਜਿਹੜਾ ਭੱਠੇ ਵਾਲਿਆਂ ਨਾਲ, ਦਿਨੇਸ਼ ਕੁਮਾਰ ਤੇ ਜਿਹੜਾ ਸਤੀਸ਼ ਕੁਮਾਰ ਆ, ਇਹਨਾਂ ਨਾਲ ਵੀ ਸਾਡਾ ਚੱਲਦਾ ਰਿਹਾ। ਇਹ ਵਾਰ-ਵਾਰ ਜਦੋਂ ਅਸੀਂ ਪੰਜ ਛੇ ਵਾਰੀ ਇਹਨਾਂ ਨਾਲ ਜਦੋਂ ਮਿਲੇ, ਅਸੀਂ ਵਾਰ-ਵਾਰ ਹਰੇਕ ਗੱਲ ਵਾਰ ਵਾਰੀ ਕੋਈ ਨਾ ਕੋਈ ਨਵੀਂ ਗੱਲ, ਨਵਾਂ ਝੂਠ ਮਾਰਿਆ। ਉੱਥੋਂ ਸਾਨੂੰ ਲੱਗਿਆ ਵੀ ਯਾਰ ਸੱਚੀ ਇਹ ਜਿਹੜੇ ਹੈਗੇ ਚੋਰ ਹੈ, ਡਾਕੂ ਹੈ, ਇਹਨਾਂ ਨੇ ਇਹਨਾਂ ਦੀ ਕਿਰਤ ਲੁੱਟੀ ਹੈ। ਉਸ ਨੂੰ ਦੇਖ ਕੇ ਅੱਜ ਅਸੀਂ ਜਿਹੜਾ ਇੱਥੇ ਧਰਨੇ ਤੇ ਇੱਕ ਦਿਨ ਦੇ ਖਾਤਰ ਆਏ ਹਾਂ। ਅੱਗੇ ਅਸੀਂ ਵਿਚਾਰਾਂਗੇ ਜ਼ਿਲ੍ਹਾ ਕਮੇਟੀ ਨਾਲ ਵੀ ਜਾਂ ਆਪਦੀ ਬਲਾਕ ਕਮੇਟੀ ਨਾਲ ਰਾਇ ਕਰਕੇ ਵਿਚਾਰ ਕਰੀਏ, ਇਸ ਤੋਂ ਬਾਅਦ ਇਹਨਾਂ ਦੇ ਘਰਾਂ ਅੱਗੇ ਜਾਈਏ ਜਾਂ ਇੱਥੇ ਲਗਾਤਾਰ ਚਲਾਈਏ, ਉਹ ਕੀ ਹੈ ਅੱਗੇ ਵਿਉਂਤ ਬਣੂਗੀ, ਵਿਉਂਤ ਬਣ ਕੇ ਗਾਹਾਂ ਵਾਲਾ ਜਿਹੜਾ ਹੈਗਾ ਅਸੀਂ ਉਹ ਐਲਾਨ ਅੱਗੇ ਮੀਟਿੰਗ ਕਰਕੇ ਇਹ ਕਰਾਂਗੇ।
ਹਾਂਜੀ ਬਾਈ ਜੀ, ਕੀ ਨਾਮ ਆਪਣਾ?
ਲੀਲੂ ਰਾਮ ਜੀ।
ਪਿੰਡ?
ਗਿੱਦੜਬਾਹਾ।
ਇਹ ਮਸਲਾ ਕੀ ਆ ਭੱਠੇ ਮਾਲਕ ਨਾਲ ਤੁਹਾਡਾ?
ਮਸਲਾ ਜੀ ਸਾਡਾ ਕੱਚੀ ਭਰਾਈ ਦਾ ਕੰਮ ਕਰਿਆ ਸੀ ਅਸੀਂ, ਕੱਚੀ ਭਰਾਈ ਦਾ ਕੰਮ ਕਰਿਆ ਸੀ ਤੇ ਸੱਤ ਮਹੀਨੇ ਪੰਜ ਦਿਨ ਭੱਠਾ ਚੱਲਿਆ ਜੀ। ਭਰਾਈ ਕਰਦੇ ਰਹੇ ਅਸੀਂ, ਕੰਮ ਕਰਦੇ ਰਹੇ, ਕਾਰੋਬਾਰ ਕੰਮ 'ਚ ਵਾਧੇ ਬਥੇਰੇ ਰਿਕਾਰਡਾਂ ਪਾਈਆਂ ਇਹਨਾਂ ਨੇ ਤੇ ਕੰਮ ਕਰਦੇ ਸੀ। ਐਂਡ ਤੇ ਸਾਰਾ ਜੋ ਹਿਸਾਬ ਕਿਤਾਬ ਸੀਗਾ ਸੀ, ਜੋ ਐਂਡ ਤੇ ਕੰਮ ਨਿਬੜਦਾ ਇਹਨਾਂ ਦਾ, ਇਹ ਕਹਿੰਦੇ ਦੋ ਚਾਰ ਦਿਨ ਰੁਕੋ, ਕਰਕੇ ਦਿੰਨੇ ਕੋਈ ਹੱਲ ਤੁਹਾਡਾ, ਕਰਦੇ ਆ ਹਿਸਾਬ। ਤੇ ਇਹ ਬਾਈ ਕਹਿੰਦਾ ਫਿਰ ਜਿਹੜੀ ਲੇਬਰ ਇਹਨਾਂ ਨੂੰ ਤਾਂ ਭੇਜ ਦੇ ਇੱਕ ਟਰੈਕਟਰ ਦੇ ਕੇ। ਮੈਂ ਚੱਲ ਕੋਈ ਗੱਲ ਨਹੀਂ, ਇਹਨਾਂ ਨੂੰ ਭੇਜ ਦੇ ਭਾਈ। ਇਹ ਲੇਬਰ ਵਾਲੇ ਕਹਿੰਦੇ ਸਾਡੇ ਪੈਸੇ, ਮੈਂ ਕਿਹਾ ਵੀਰੇ ਹਲੇ ਹਿਸਾਬ ਹੋਊਗਾ, ਪੈਸੇ ਤੁਹਾਨੂੰ ਨਾਲ ਨਾਲ ਦੇ ਦਾਂਗੇ, ਠੀਕ ਹੈ। ਨਹੀਂ ਇਹ ਵੀ ਬਾਈ ਜੀ ਸਾਡੇ ਨਾਲ ਸੀ ਸ਼ੁਰੂ ਤੋਂ ਹੀ ਤੇ ਛੱਤ ਵੀ ਇਹਨਾਂ ਦੇ ਇੱਥੇ ਵੱਜੀ ਸੀ।
ਅੱਛਾ, ਠੇਕੇਦਾਰ ਹੋ ਤੁਸੀਂ?
ਹਾਂ, ਇਹ ਜਮਾਦਾਰ ਨਹੀਂ ਹੈ ਜੀ।
ਠੇਕੇਦਾਰ ਸੀ।
ਠੇਕੇਦਾਰ ਵਾਲਾ ਕੰਮ ਹੀ ਸੀ, ਚਾਰ ਟਰੈਕਟਰ ਆਪਦੇ ਹੀ ਸੀ ਸਾਡੇ, ਕੋਈ ਠੇਕੇਦਾਰ ਵਾਲੀ ਗੱਲ ਨਹੀਂ ਸੀ, ਸਾਰੇ ਰਿਸ਼ਤੇਦਾਰ ਸੀ ਇਹ ਮੇਰੇ, ਸਾਰੇ ਟਰੈਕਟਰ ਆਪਦੇ ਹੀ ਸੀ ਸਾਡੇ, ਠੀਕ ਹੈ ਨਾ। ਰਲ ਮਿਲ ਕੇ ਕੰਮ ਕਰਦੇ ਸੀ ਅਸੀਂ, ਠੀਕ ਹੈ। ਤੇ ਜਿਹੜੇ ਬੰਦੇ ਮੈਂ ਨਾਲ ਰੱਖੇ ਹੋਏ ਸੀ, ਕੰਮ ਕਰਦੇ ਸੀ, ਉਹਦੇ ਸਾਰਿਆਂ ਦੇ ਪੈਸੇ ਇਹ ਹੜਪੀ ਬੈਠੇ ਆ, ਸਾਰਾ ਨਾ ਕੋਈ ਇਹਨਾਂ ਨੇ ਹਿਸਾਬ ਕਰਿਆ। ਬਾਕੀ ਗੱਲ ਅਸੀਂ ਪ੍ਰਧਾਨ ਸਾਹਿਬ ਨੂੰ ਸਾਰੀ ਦੱਸਤੀ ਸੀ ਵੀ ਸਾਡੇ ਟਰੈਕਟਰ ਸੰਗਤ ਥਾਣੇ ਮੂਹਰੇ ਕਿਵੇਂ ਗਏ। ਦਿਨ ਪਰ ਰਾਤ ਮੈਂ ਇਹਨਾਂ ਦੇ ਬਥੇਰੀਆਂ ਅਸੀਂ ਉਹ ਲਾਈਆਂ, ਦਰਖਾਸਤਾਂ ਲਾਈਆਂ ਜੀ, ਕਿਸੇ ਨੇ ਨਹੀਂ ਸੁਣੀ। ਐਸਡੀਓ ਸਾਹਿਬ ਨੇ ਸਾਬੋ ਕੀ ਤਲਵੰਡੀ ਦਰਖਾਸਤ ਪਹੁੰਚਾਤੀ ਸੀ ਡੀਸੀ ਸਾਹਿਬ ਨੇ, ਨਾ ਐਸਡੀਐਮ ਸਾਹਿਬ ਨੇ ਸੁਣੀ ਤੇ ਨਾ ਸੰਗਤ ਥਾਣੇ ਨੇ ਸੁਣੀ। ਮੇਰਾ ਕਿ ਸਾਇਆ ਸਮਝ ਲਓ ਚਾਰ ਪੰਜ ਮਹੀਨੇ ਮੈਂ ਸੰਗਤ ਥਾਣੇ ਹੀ ਤੁਰਿਆ ਫਿਰਿਆ ਰਿਹਾ, ਪਰ ਸੁਣਵਾਈ ਕੋਈ ਨਹੀਂ ਹੋਈ ਜੀ।
ਜਦੋਂ ਸੁਣਵਾਈ ਨਹੀਂ ਹੋਈ ਫਿਰ ਕੇਸ ਤੁਸੀਂ ਕੀਤਾ ਗਿਆ?
ਹਾਂਜੀ, ਕੇਸ ਫਿਰ ਮੈਂ ਲਾਇਆ ਜੀ, ਇਹਨਾਂ ਨੇ ਮੇਰੇ ਝੂਠਾ ਪਰਚਾ ਪਵਾਤਾ ਜੀ, ਮਹੀਨੇ ਮਗਰੋਂ ਪਾਇਆ ਹੋਵੇ ਜੀ।
ਕੇਸ ਲਾਉਣ ਤੋਂ ਬਾਅਦ?
ਹਾਂ, ਮਹੀਨੇ ਮਗਰੋਂ ਬਾਅਦ ਮੈंने ਪਰਚਾ ਪੁਲਿਸ ਥਾਣੇ ਜਾਂਦੇ ਆ। ਮੈਂ ਕਿਹਾ ਜਿੱਦੇ ਮੈਂ ਥਾਣੇ 'ਚ ਉਹਦੇ ਤੇ ਪਰਚਾ ਪਾਇਆ ਨਹੀਂ ਮੇਰੇ ਤੇ, ਪਰਚਾ ਉਹਨਾਂ ਤੋਂ ਨਹੀਂ, ਮੇਰੇ ਤੇ ਕਾਹਦਾ ਹੋ ਗਿਆ? ਕਹਿੰਦੇ ਉਹ ਕਹਿੰਦੇ ਸਾਡੀ ਗੱਡੀ ਭੰਨਤੀ, ਚਾਲੀ ਦੀ ਸਪੀਡ ਤੇ ਤੁਰੇ ਆਉਂਦੇ ਸੀ, ਬਹਾਨਾ ਬਣਾਇਆ ਇਹਨਾਂ ਨੇ ਜੀ, ਤੇ ਸੱਠ ਹਜ਼ਾਰ ਰੁਪਇਆ ਤੇ ਸੋਨਾ ਲਾਹ ਲਿਆ। ਬਾਊ ਜੀ ਆਹ ਗੱਡੀ ਖੜੀ ਹੈ, ਸੱਠ ਹਜ਼ਾਰ ਰੁਪਇਆ ਸੋਨਾ, ਇਹ ਇੰਨੇ ਕਿੰਨੇ ਕੁ ਉਹ ਆ ਗਏ ਨੇ, ਸਾਡੇ ਪੈਸੇ ਤਾਂ ਦਿੱਤੇ ਨੀ ਗਏ ਹੈਂ, ਸੋਨਾ ਤੇ ਇਹਨਾਂ ਨੇ ਸਾਡਾ ਲਾਹ ਲਿਆ ਜੀ।
ਸੋਨਾ ਸਾਡਾ ਲਾਲਾ, ਮੇਰਾ ਘਰ ਦਾ ਸਾਰਾ ਸਮਾਨ ਮੰਜਾ ਬਿਸਤਰਾ ਦੱਬੀ ਬੈਠਾ ਜੀ ਇਹ। ਉਹ ਟਰੈਕਟਰ ਹੀ ਇਕੱਲੇ ਦਵਾਏ ਆ ਪੁਲਿਸ ਨੇ, ਸਮਾਨ ਨਹੀਂ ਦਵਾਇਆ ਹੈਗਾ। ਉਹ ਵੀ ਕੁਦਰਤੀ ਸਾਡੀ ਬਹੁਤ ਚਿਰ ਬਾਅਦ ਇਹਨਾਂ ਨੇ ਕਿਸੇ ਦੱਸ ਪਈ ਸਾਡੀ ਹੈ। ਮੇਰੇ ਦੇ ਡਿੱਗਦੇ ਢਹਿੰਦੇ ਇਹਨਾਂ ਕੋਲੇ ਆਏ। ਮੈਂ ਕਿਹਾ ਜੀ ਸਾਡਾ ਇੰਨਾ ਧੱਕਾ ਹੋਇਆ।
ਕਿੰਨੇ ਬੰਦੇ ਤੇਰੇ ਅਧੀਨ ਇੱਥੇ ਭੱਠੇ ਦੇ ਕੰਮ ਕਰਦੇ ਸੀ?
ਬਾਰਾਂ ਬੰਦੇ ਜੀ।
ਬਾਰਾਂ ਦੇ ਬਾਰਾਂ ਰੌਲਾ ਪਿਆ ਸਾਰਾ।
ਬਾਰਾਂ ਦੇ ਬਾਰਾਂ ਸਾਰੇ ਮੇਰੀ ਮਜ਼ਦੂਰੀ ਸਾਰੀ ਰੱਖ ਲਈ ਜੀ। ਪੈਸਾ ਹੀ ਮੈਨੂੰ ਦਿੰਦੇ ਸੀ, ਕਹਿੰਦੇ ਵੀ ਸਾ- ਸਾਰੇ ਬੰਦੇ ਨਾ ਲਿਆ ਕਰ। ਮੈਂ ਕਿਹਾ ਚਲੋ ਠੀਕ ਹੈ ਜੀ। ਚਾਰ ਸਪੇਰੇ ਇਹਨਾਂ ਨੇ ਸਾਰਾ ਕੱਪ ਮਤਲਬ ਕਿ ਸਾਰੇ ਗੱਲ ਤੇ ਝੂਠ ਮਾਰਦੇ ਜੀ, ਹਰੇਕ ਗੱਲ ਗੱਲ ਤੇ ਝੂਠ, ਗੱਲ ਗੱਲ ਤੇ। ਇਹਨਾਂ ਦੀ ਗੱਲ 'ਚ ਕੋਈ ਤੰਤ ਹੀ ਹੈ ਨਹੀਂ। ਇਹਨਾਂ ਨੂੰ ਮੈਂ ਵੀ ਅਸੀਂ ਪੈਸੇ ਹੜਪ ਲਈਏ ਇਹਨਾਂ ਦੇ।
ਜਦੋਂ ਤੇਰਾ ਕੇਸ ਚੱਲਦਾ, ਐਡੀ ਕੀ ਮਜਬੂਰੀ ਪੈ ਗਈ ਧਰਨਾ ਲਾਉਣ ਦੀ?
ਹਾਂ ਜੀ। ਇਹ ਚੱਲਦਾ, ਹਰ ਕੋਈ ਸੁਣਵਾਈ ਨਹੀਂ, ਤਰੀਕ ਦੇਈ ਜਾਂਦੇ ਆ, ਤਰੀਕ ਦੇਈ ਜਾਂਦੇ ਆ। ਦੱਸੋ, ਇਹ ਧਮਕੀਆਂ ਦਿੰਦੇ ਆ ਤੁਹਾਡਾ ਕੁਝ ਨਹੀਂ ਵਟਿਆ ਜਾਣਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਫਿਰ ਕੁਝ ਨਹੀਂ ਵਟਿਆ ਜਾਣਾ ਤਾਂ ਫਿਰ ਮੈਂ ਫਿਰ ਬਾਈਆਂ ਦਾ ਹੱਥ ਫੜਿਆ ਹੈਗਾ, ਸਾਰਾ ਕੁਝ ਦੱਸਤਾ ਜੀ ਇਹਨਾਂ ਨੂੰ।
ਵੀ ਕੀਤਾ ਹੋਇਆ।
ਮਰਵਾਉਣ ਦੀ ਕੋਸ਼ਿਸ਼ ਕੀਤੀ ਗਈ ਜੀ, ਹੱਤਿਆ ਕਰਾਉਣ ਦੀ ਮੇਰੀ ਕੋਸ਼ਿਸ਼ ਕੀਤੀ ਗਈ ਹੈਂ। ਮੈਂ ਥਾਣੇ ਫਿਰ ਵੀ ਗਿਆ, ਫਿਰ ਵੀ ਨਹੀਂ ਸੁਣਵਾਈ ਹੋਈ। ਦੱਸੋ ਇਨਸਾਫ ਕਿੱਥੇ ਹੈ ਸਰ? ਮ- ਮਾਨ ਸਾਹਿਬ ਕਹਿੰਦੇ ਆ ਆਮ ਬੰਦੇ ਦੀ ਸੁਣਵਾਈ ਆ। ਮੈਂ ਮਾਨ ਸਾਹਿਬ ਨਾਲ, ਮਾਨ ਸਾਹਿਬ ਝੂਠ ਮਾਰਦੇ ਆ ਗੱਲ ਗੱਲ ਤੇ, ਕੋਈ ਸੁਣਵਾਈ ਹੈ ਨਹੀਂ। ਇੰਨਾ ਕੁ ਬੁਰਾ ਹਾਲ ਹੈ ਇਹਨਾਂ ਭੱਠਿਆਂ ਦਾ ਕਿ ਪਰਚੇ ਦਾ ਰੇਟ ਕਹਿੰਦੇ ਸੀ ਦਿੰਨੇ ਆ, ਦਿੰਦੇ ਨਹੀਂ ਸਰਕਾਰੀ। ਇਹਨਾਂ ਦੀ ਪੈਂਹਠ ਸੌ ਵਿਕੀ ਜਾਂਦੀ ਅੱਜ। ਇਹ ਕਿੱਥੇ ਦਿੰਦੇ ਆ ਜੀ ਕਿਸੇ ਨੂੰ ਕੁਛ? ਵੀਹ ਸਾਲ ਪੁਰਾਣਾ ਰੇਟ ਦੇਈ ਜਾਂਦੇ ਆ ਮਜ਼ਦੂਰਾਂ ਨੂੰ ਧੱਕੇ ਨਾਲ। ਜੋ ਰੇਟ ਮੰਗਣ ਦੀ ਕੋਸ਼ਿਸ਼ ਕਰਦੇ ਆ, ਉਹ ਬਦਲ ਦਿੰਦੇ ਆ, ਹੋਰ ਮਜ਼ਦੂਰ ਰੱਖ ਲੈਂਦੇ, ਉਹਨਾਂ ਨੂੰ ਦਿੰਦੇ ਨਹੀਂ ਭੱਠਾ। ਛੇ ਪੰਜ ਛੇ ਭੱਠੇ ਇਹਨਾਂ।
ਹਾਂਜੀ ਬਾਈ ਜੀ, ਕੀ ਨਾਮ ਆਪਣਾ?
ਮੈਂ ਜੀ ਮਿੱਠੂ ਸਿੰਘ ਜੀ,
ਕਿਹੜਾ ਪਿੰਡ ਹੈ?
ਪਿੰਡ ਭੂਤਗੜ੍ਹ ਜੀ, ਜ਼ਿਲ੍ਹਾ ਪਟਿਆਲਾ ਜੀ।
ਅੱਛਾ, ਇਹ ਕੀ ਕੰਮ ਕਰਦੇ ਸੀ ਇੱਥੇ?
ਇਹ ਸੀ ਜੀ ਭੱਠੇ ਦੇ ਕੰਮ ਕੀਤਾ ਜੀ ਉਹਦੇ ਸੱਤ ਮਹੀਨੇ ਪੰਜ ਦਿਨ ਜੀ।
ਅੱਛਾ।
ਇਸ ਭੱਠੇ ਤੇ ਕੰਮ ਕੀਤਾ ਸੀਗਾ ਜੀ, ਜੋ ਕਿ ਸਾਡੀ ਮਜ਼ਦੂਰੀ ਬਾਰਾਂ ਬੰਦਿਆਂ ਨੇ ਮਜ਼ਦੂਰੀ ਕੀਤੀ ਸੀ, ਤਿੰਨ ਬੇਲਦਾਰ ਸੀ ਮੇਰੇ ਜੀ, ਚੌਥੇ ਬੇਲਦਾਰ ਵੀ ਪੱਚੀ ਦਿਨ ਲੱਗੇ ਸੀਗੇ ਜੀ, ਜਿਹਦੇ ਵਿੱਚ ਨੌ ਪੌਣੇ ਨੌ ਦਾ ਲਾ ਲਓ ਜੀ, ਪੌਣੇ ਕੁ ਨੌ ਲੱਖ ਰੁਪਇਆ ਮੇਰਾ ਬੇ- ਉਹਨਾਂ ਭੱਠੇ ਵਾਲਿਆਂ ਦਾ ਬਣਦਾ ਜੀ, ਜੋ ਭਰਾਈ ਕਰ ਰਹੇ ਸੀ ਕੱਚੀ ਵਾਲੇ ਜੀ। ਅਹ ਪੌਣੇ ਕੁ ਚਾਰ ਲੱਖ ਰੁਪਇਆ ਮੇਰਾ ਬਣਦਾ ਬੇਲਦਾਰੀਆਂ ਦਾ ਜੀ, ਜੋ ਕਿ ਇਹਨਾਂ ਨੇ ਬਾਣੀਆਂ ਨੇ ਦਿੱਤੇ ਨਹੀਂ ਜੀ। ਸਾਡੇ ਤੇ ਝੂਠੇ ਪਰਚੇ ਪਏ ਆ ਜੀ, ਜੋ ਕਿ ਅਸੀਂ ਨੇ ਸਬੂਤ ਵੀ ਦਿੱਤੇ, ਪੁਲਿਸ ਵਾਲਿਆਂ ਨੂੰ ਸਬੂਤ ਦਿੱਤੇ ਆ ਜੀ। ਅੱਛਾ, ਐਸਡੀਐਮ ਹੈ ਜੋ ਸਾਬੋ ਵੀ ਤਲਵੰਡੀ ਦਾ ਜੀ, ਗਗਨਦੀਪ, ਉਹਨਾਂ ਨੂੰ ਵੀ ਸਬੂਤ ਦਿੱਤਾ ਜੀ। ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜੀ। ਐਸਐਸਪੀ ਕੋਲੇ ਵੀ ਜੀ ਪੇਸ਼ ਹੋਏ ਸਾਰੇ ਬੰਦੇ ਲੈ ਕੇ ਜੀ, ਡੀਸੀ ਦੇ ਵੀ ਪੇਸ਼ ਹੋਏ ਜੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਇਹਨਾਂ ਦੇ ਇਹਨਾਂ ਨੇ ਜੀ ਸਾਡੇ ਇਹਨਾਂ ਗਧੀ ਗੇੜਾ ਪਵਾ ਕੇ ਰੱਖਿਆ ਜੀ ਭੱਠੇ ਤੇ। ਸਾਡੇ ਤਿੰਨ ਟਰੈਕਟਰ ਸੀਗੇ ਜੀ, ਤਿੰਨੇ ਟਰੈਕਟਰ ਚੋਰੀ ਕਰਾਤੇ ਜੀ। ਸਾਡਾ ਸਮਾਨ ਸੀ ਜਿਹੜਾ ਜੀ, ਉਹ ਵੀ ਸਾਰਾ ਗਾਇਬ ਇਹਨਾਂ ਨੇ ਕਰਾਤਾ ਜੀ। ਇਹ ਕਹਿੰਦੇ ਆ ਭਾਈ ਜੋ ਮਰਜ਼ੀ ਕਰ ਲਓ, ਜੋ ਕਿ ਸਾਡੇ ਕੋਲ ਪੁਲਿਸ ਮੁਲਾਜ਼ਮ ਹੈ, ਜੋ ਵੀ ਕੋਈ ਅਫਸਰ ਹੈ, ਵੀ ਸਾਡੀ ਜੇਬ ਦੇ ਵਿੱਚ ਹੈ, ਵੀ ਤੁਹਾਨੂੰ ਇੱਕ ਰੁਪਿਆ ਨਹੀਂ ਦਿੰਦੇ ਅਸੀਂ। ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਸਾਨੂੰ ਜਿਹੜੇ ਬਣਦੇ ਰੁਪਈਏ ਸਾਡੇ ਕੋਲ ਜੀ, ਸਾਨੂੰ ਦੇ ਜਾਣ ਜੀ ਬਸ।
ਤੇ ਜਿਹੜੇ ਆਮ ਬੈਂਕ ਹੁੰਦੀ ਆ, ਉਹ ਕਹਿੰਦੇ ਅਸੀਂ ਪਿੰਡ ਕਿਹੜਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਟਿੰਕੂ ਹੈ ਮੇਰਾ ਨਾਮ ਜੀ। ਹਾਂਜੀ, ਮੈਂ ਗਿੱਦੜਬਾਹਾ ਜੀ। ਹਾਂਜੀ।
ਸਾਨੂੰ ਫਿਰ ਲਿਆਂਦਾ ਕਿਉਂ ਆ?
ਮੈਂ ਇਹਨਾਂ ਦੇ ਭੱਠੇ ਤੇ ਮੁੰਸ਼ੀ ਦਾ ਕੰਮ ਕਰਦਾ ਸੀਗਾ ਜੀ।
ਅਸੀਂ ਤਾਂ ਇੱਕ ਪਾਸਾ
ਹਾਂ, ਲੀਲੂ ਰਾਮ ਨੂੰ ਭੱਠਾ ਕੰਮ ਵਾਸਤੇ ਮੈਂ ਹੀ ਦਵਾਇਆ ਸੀਗਾ ਜੀ। ਠੀਕ ਹੈ ਜੀ। ਤੇ ਬਾਅਦ ਚੋਂ ਇਹਨਾਂ ਨੇ ਰੌਲਾ ਪਾ ਲਿਆ ਜੀ, ਮੇਰੇ ਨਾਲ ਵੀ ਰੌਲਾ ਪਾ ਲਿਆ। ਮੇਰਾ ਵੀ ਟਰੈਕਟਰ, ਮੋਟਰਸਾਈਕਲ ਤੇ ਨਵਾਂ ਮੋਬਾਈਲ ਜ਼ਬਤ ਕਰ ਰੱਖਿਆ ਜੀ ਇਹਨਾਂ ਨੇ, ਮੇਰਾ ਵੀ ਕੋਈ ਹਿਸਾਬ ਨਹੀਂ ਕੀਤਾ ਜੀ।
ਇਹਨਾਂ ਦਾ ਕੋਈ
ਸੰਗਤ ਥਾਣੇ 'ਚ ਸਾਢੇ ਤਿੰਨ ਵੀਹ ਲੱਖ ਦੀ ਠੱਗੀ ਲਿਖ ਕੇ ਮੇਰਾ ਨਾਂ ਲਿਖਤਾ ਜੀ। ਜਦੋਂ ਅਸੀਂ ਗਏ ਵੀ ਦੱਸੋ ਵੀਹ ਲੱਖ ਦੀ ਠੱਗੀ ਕਿਹਨੇ ਮਾਰੀ ਹੈ, ਇਹਨਾਂ ਨੇ ਜੀ ਗੱਪ ਮਰਾਉਣੇ ਸੀ ਮੇਰੇ ਤੋਂ ਵੀ ਆਹ ਕੰਮ ਆਹ ਠੱਗੀ ਮਾਰ, ਮੈਂ ਉਹ ਕਰਨਾ ਰਿਹਾ ਸੀ ਜੀ। ਇਹਨਾਂ ਨੇ ਇਸ ਕਰਕੇ ਮੇਰੇ ਤੇ ਝੂਠਾ ਕੇਸ ਲਵਾਤਾ ਜੀ।
ਤੇ ਜਿਹੜੀਆਂ
ਹਾਂ, ਗਲਤ ਕੰਮ ਕਰਦੇ ਆ ਜੀ ਇਹ, ਦੋ ਨੰਬਰ ਚਿੱਟਾਂ ਭੇਜਦੇ ਆ ਵੀ ਤੂੰ ਆਹ ਕਰ, ਆਹ ਕਰ, ਕਿਸੇ ਦੇ ਨਾਂ ਗਲਤ ਪੈਸੇ ਪਾਉਣਾ ਜੀ। ਮੈਂ ਉਹ ਗੱਲ ਤੋਂ ਮੁੱਕਰ ਗਿਆ। ਇਸ ਕਰਕੇ ਇਹਨਾਂ ਨੇ ਮੈਨੂੰ ਐ ਮੇਰਾ ਸਾਰਾ ਸਮਾਨ ਰੱਖ ਲਿਆ ਜੀ ਤੇ ਨਾਲੇ ਮੈਨੂੰ ਕੰਮ ਤੋਂ ਹਟਾਤਾ ਤੇ ਨਾਲੇ ਕਹਿੰਦੇ ਜੇ ਜੇ ਤੂੰ ਫਾਲਤੂ ਗੱਲ ਕਰੇਂਗਾ ਤੇਰੇ ਤੇ ਪਰਚਾ ਕਰਾ ਕੇ ਤੈਨੂੰ ਅੰਦਰ ਕਰ ਦਾਂਗੇ। ਮੈਂ ਇਕੱਲਾ ਸੀ ਜੀ, ਮੈਂ ਗਿਆ ਡਰ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਤੀਸ਼ ਕੁਮਾਰ ਹੈ ਜੀ।
ਕੀ ਹਾਂਜੀ।
ਭੱਠੇ ਦੇ ਕਰਤਾ ਧਰਤਾ ਮੈਨੇਜਰ ਤੌਰ ਤੇ। ਹਾਂਜੀ।
ਇਹ ਅੱਜ ਧਰਨਾ ਜਿਹੜਾ ਕਿਸਾਨ ਜਥੇਬੰਦੀਆਂ ਨੇ ਲਾਇਆ ਜੀ, ਇਹਦਾ ਕੀ ਮੈਟਰ, ਕੀ ਮਾਮਲਾ ਕੀ ਹੈ ਜੀ?
ਹਾਂਜੀ। ਇਹ ਮੈਂ ਇਹ ਜੀ ਦੋ ਹਜ਼ਾਰ ਤੇਈ ਚ ਸਾਡੇ ਕੋਲ ਲੇਬਰ ਹਿਸਾਬ ਕਰ ਕਰ- ਕੰਮ ਕਰਨ ਆਈ ਸੀ ਜੀ। ਦੋ ਹਜ਼ਾਰ ਤੇਈ ਚ ਆ ਕੇ ਇਹ ਆਪਦੇ ਜਿਵੇਂ ਸਾਰੀਆਂ ਲੇਬਰਾਂ ਜਾਂਦੀਆਂ ਨੇ, ਉਵੇਂ ਇਹ ਵੀ ਗਏ ਸੀ, ਆਪਦਾ ਹਿਸਾਬ ਕਰਾ ਕੇ ਚਲੇ ਗਏ ਸੀ। ਹਿਸਾਬ ਕਰਾਏ ਤੋਂ ਬਾਅਦ ਕੁਝ ਦਿਨਾਂ ਬਾਅਦ ਆ ਕੇ ਕਹਿੰਦੇ ਜੀ ਸਾਡਾ ਫਰਕ ਹੈ। ਅਸੀਂ ਕਿਹਾ ਕੀ ਫਰਕ ਹੈ, ਦੱਸੋ ਤੁਸੀਂ ਸਾਨੂੰ। ਤਾਂ ਇਹ ਕਹਿੰਦੇ ਤਾਂ ਬਸ ਕੋਈ ਗੱਲ ਤਾਂ ਕਰੀ ਨਹੀਂ ਜਿਨ੍ਹਾਂ ਨੇ ਇਹ ਕਹੀ ਕਿ ਫਰਕ ਹੈ, ਫਰਕ ਹੈ, ਫਰਕ ਹੈ, ਫਰਕ ਹੈ। ਉਸ ਤੋਂ ਬਾਅਦ ਇਹਨਾਂ ਨੇ ਜੀ ਫਲੋਰ ਉਹ ਹੈ ਐਸੋਸੀਏਸ਼ਨ, ਉਹ ਬਕ- ਉਹ ਕੀ ਕਹਿੰਦੇ ਆ, ਉਹ ਹੈ ਤੇ- ਤੇ ਉਹਨਾਂ ਨੂੰ ਜਾ ਕੇ ਇਹ ਕੇਸ ਕਰਿਆ ਕਿ ਸਾਡੀ ਅਸ- ਅਸੀਂ ਬੌਂਡਡ ਲੇਬਰ ਕਰੀ ਬੈਠੇ ਆ। ਬੌਂਡਡ ਲੇਬਰ ਤੋਂ ਬਾਅਦ ਉਹਨਾਂ ਨੇ ਡੀਸੀ ਸਾਹਿਬ ਨੂੰ ਮਾਰਕ ਕੀਤੀ, ਡੀਸੀ ਸਾਹਿਬ ਨੇ ਗਾਂਹ ਐਸਡੀਓ ਸਾਹਿਬ ਤੇ ਤਹਿਸੀਲਦਾਰ ਨੂੰ ਸਾਹਿਬ ਨੂੰ ਮਾਰਕ ਕੀਤੀ ਤੇ ਉਹਨਾਂ ਨੂੰ ਉਹਨਾਂ ਨੇ ਸਾਨੂੰ ਬੁਲਾਇਆ ਕੀਤਾ ਤੇ ਉਹਨਾਂ ਨੇ ਆਪਣੀ ਟੀਮ ਭੇਜੀ ਇੱਥੇ ਭੱਠੇ ਤੇ ਜੀ। ਇੱਥੇ ਕੋਈ ਬੌਂਡਡ ਨਹੀਂ ਸੀ, ਕੋਈ ਉਹਨਾਂ ਦਾ ਸਮਾਨ ਨਹੀਂ ਸੀ, ਕੋਈ ਕੁਛ ਨਹੀਂ ਸੀ। ਉਸ ਤੋਂ ਬਾਅਦ ਇਹਨਾਂ ਨੇ ਜੀ ਸਾਨੂੰ ਉੱਥੇ ਰਾਸਤੇ 'ਚ ਘੇਰ ਲਿਆ ਜੀ। ਨੇ ਸੰਗਤ ਕੈਂਚੀਆਂ ਦੇ ਨਿਰੰਕਾਰੀ ਭਵਨ ਕੋਲ ਉੱਤੇ ਘੇਰ ਕੇ ਸਾਨੂੰ ਕਹਿੰਦੇ ਜੀ ਸਾਡੇ ਇੱਟਾਂ ਵੱਟਾ, ਮੈਂ ਤੇ ਮੇਰਾ ਬੇਟਾ ਜਾ ਰਹੇ ਸੀ ਬਠਿੰਡੇ ਦੇ ਕੰਮ ਤੋਂ ਤੇ ਇਹਨਾਂ ਨੇ ਸਾਨੂੰ ਡਲੇ ਚਲਾਉਣੇ ਸ਼ੁਰੂ ਕਰ ਦਿੱਤੇ। ਉੱਥੇ ਸੜਕ ਟੁੱਟੀ ਹੋਣ ਕਰਕੇ ਕਾਰ ਆਟੋਮੈਟਿਕ ਉਹੀ ਸਲੋ ਜਾ ਰਹੀ ਸੀ ਤਾਂ ਅਸੀਂ ਇੱਕ ਸੌ ਬਾਰਾਂ ਤੇ ਉਸ ਵੇਲੇ ਕਾਲ ਕਰਕੇ ਪ੍ਰਸ਼ਾਸਨ ਨੂੰ ਦੱਸਿਆ। ਫਿਰ ਅਸੀਂ ਆਪਦਾ ਇਲਾਜ ਕਰਾ ਕੇ ਕੁਝ ਟਾਈਮ ਬਾਅਦ ਅਸੀਂ ਫਿਰ ਅਸੀਂ ਸੰਗਤ ਥਾਣੇ ਵਿੱਚ ਆਪਦੀ ਐਫ ਆਈ ਆਰ ਦਰਜ ਕਰਾਈ।
ਇਹ ਪੈਸਿਆਂ ਦਾ ਲੈਣ ਦੇਣ ਸੰਬੰਧੀ ਝਗੜਾ ਦੱਸਦੇ ਵੀ ਪੈਸੇ ਲੈਣੇ ਤੁਹਾਡੇ ਤੋਂ, ਇਹ ਇਹਦੇ ਬਾਰੇ ਸਪਸ਼ਟ ਕਰਿਓ।
ਪੈਸੇ ਪੈਸੇ ਜੇ ਪੈਸੇ ਲੈਣੇ ਹੁੰਦੇ ਜੀ, ਆਪਦਾ ਹਿਸਾਬ ਕਰਕੇ ਕਿਉਂ ਜਾਂਦੇ ਜੀ? ਆਪਦਾ ਹਿਸਾਬ ਕਰਕੇ ਲੈ ਚੁੱਕੇ ਸੀ ਪੈਸਾ। ਉਸ ਤੋਂ ਬਾਅਦ ਇਹਨਾਂ ਨੇ ਆਪਦੀ ਮਨਘੜਤ ਕਹਾਣੀ ਬਣਾ ਕੇ ਜੀ ਤਾਂ ਵਾਪਸ ਆ ਗਏ। ਬਾਅਦ ਨਵੀਆਂ ਤੋਂ ਨਵੀਆਂ ਕਹਾਣੀਆਂ ਚਲਾਉਣੀ ਸ਼ੁਰੂ ਕੀਤੀ।
ਤੁਹਾਡੇ ਹਿਸਾਬ ਨਾਲ ਨਾ ਹਿਸਾਬ ਕਰਤਾ?
ਹਿਸਾਬ ਕਰਕੇ ਅਸੀਂ ਇਹਨਾਂ ਨੂੰ ਭੇਜਤਾ ਸੀ ਜੀ।
ਇਹ
ਸਾ- ਸਾਰੀਆਂ ਲੇਬਰ ਹੀ ਜਾਂਦੀ ਜੀ, ਇਹ ਵੀ ਵਗ ਗਏ ਸੀ।
ਇਹ ਕੋਰਟ ਕੇਸ ਤਾਂ ਤੁਸੀਂ ਕੀਤਾ ਕਿ ਇਹਨਾਂ ਨੇ?
ਕੋਰਟ ਕੇਸ ਤਾਂ ਅਸੀਂ ਉਦੋਂ ਉਸ ਵੇਲੇ ਕੀਤਾ ਜਦੋਂ ਸਾਨੂੰ ਘੇਰਿਆ ਇਹਨਾਂ ਨੇ, ਉਦੋਂ ਅਸੀਂ ਕੋਰਟ ਕੇਸ। ਇਹਨਾਂ ਨੇ ਆਪਦੇ ਕਿ ਸਾਡਾ ਮੁਆਵਜ਼ਾ ਨਹੀਂ ਦਿੱਤਾ ਗਿਆ, ਸਾਨੂੰ ਰੇਟ ਨਹੀਂ ਦਿੱਤਾ ਗਿਆ, ਇਹਨਾਂ ਨੇ ਕੋਰਟ ਆਪਣੀ ਲੇਬਰ ਕੋਰਟ 'ਚ।
ਉਹ ਚੱਲ ਰਿਹਾ ਕਿ ਫੈਸਲਾ?
ਚੱਲ ਰਿਹਾ ਹੈ, ਚੱਲ ਰਿਹਾ ਜੀ।
ਕਿੰਨੀਆਂ ਪੇਸ਼ੀਆਂ ਪੈ ਗਈਆਂ, ਤਰੀਕਾਂ ਪੈ ਗਈਆਂ?
ਉਹਦੇ ਜਿਹੜੀ ਲੇਬਰ ਕੋਰਟ 'ਚ ਜੀ ਦੋ ਕਿਸ਼ਤ ਲੇਬਰ ਉਹ ਪੈ ਗਈਆਂ ਤੇ ਇਹਦਾ ਜੇ ਚਲਾਨ ਪ- ਲੈ- ਅਜੇ ਪੁ- ਅਜੇ ਇਹਦੀ ਕੋਈ ਤਰੀਕ ਪਈ ਨਹੀਂ।
ਅੱਛਾ, ਕੋਰਟ ਕੇਸ ਚੱਲੀ ਜਾਂਦਾ, ਫਿਰ ਇਹ ਫਿਰ ਵੀ ਇਹਨਾਂ ਨੇ ਧਰਨਾ ਸ਼ੁਰੂ ਕਰਤਾ?
ਬਤਰਨਾ ਜੀ, ਇਹ ਜਿਹੜੀ ਇੱਕ ਬੰਦੇ ਨੂੰ ਧਾ- ਢਾਉਣ ਵਾਲੀ ਗੱਲ ਹੈ ਜੀ। ਪਹਿਲੇ ਵੀ ਇਹ ਕਈ ਬੰਦਿਆਂ ਨੂੰ ਲਿਆ ਕੇ ਲਿਆ ਚੁੱਕਿਆ, ਕਦੇ ਮੈਂ ਆਏ ਕਰੂੰਗਾ, ਕਦੇ ਮੈਂ ਆਏ ਕਰੂੰ, ਕਦੇ ਕਦੇ ਕਿਸੇ ਕਿਸੇ ਨੂੰ ਲਿਆਉਂਦਾ, ਕਦੇ ਹੁਣ ਇਹ ਕਿਸਾਨ ਯੂਨੀਅਨ ਨੂੰ ਲਿਆ ਕੇ।
ਹੁਣ ਤੁਸੀਂ ਪ੍ਰਸ਼ਾਸਨ ਨੂੰ ਕੀ ਕੀ ਕਹਿਣਾ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਸਾਡਾ ਸਾਡਾ ਕਰਿਆ ਜਾਵੇ, ਇਨਸਾਫ ਦਿਵਾਇਆ ਜਾਵੇ ਸਾਨੂੰ, ਕਿ ਐ ਨਾ ਹੋਵੇ ਕਿ ਕੱਲ੍ਹ ਨੂੰ ਸਾਡੇ ਕੋਈ ਗੱਲਬਾਤ ਹੁੰਦੀ ਹੈ ਤਾਂ ਇਹ ਜ਼ਿੰਮੇਦਾਰ ਨਹੀਂ।